ਵੇਲੇ ਦਾ ਹੱਥ ਦੇ ਕੇ ਰੱਖਿਓ ਬਾਬਾ ਯਾਰ ਵੀ। ਐਲ ਵੇਲਾ ਚਿੰਤਾ ਫਿਕਰ ਕਲੇਸ਼ ਦਾ ਨਾਸ਼ ਕਰਨਾ, ਬਲਦੀ ਅੱਗ ਦੇ ਵਿੱਚੋਂ ਬਚਾਉਣਾ, ਆਈਆਂ ਸੰਗਤਾਂ ਦੀਆਂ ਚੌਂਕੀਆਂ ਮਨਜ਼ੂਰ ਕਰੋ ਸੇਵਾਦਾਰ ਦੀ ਸੇਵਾ ਦੇ। ਹੇ ਬਾਬਾ ਯਾਰ ਪੀਰ, ਤੁਹਾਡੇ ਸੇਵਕ, ਤੁਹਾਡੇ ਭਗਤ ਸਵਰਗੀ ਰਾਮ ਜੀ ਦਾਸ, ਬੀਬੀ ਸੁਰਿੰਦਰ ਕੌਰ, ਉਹਨਾਂ ਦੇ ਸੁਪੁੱਤਰ ਜਸਵੰਤ ਸਿੰਘ ਜੀ ਔਰ ਬਮਾੜੂ ਜੀ ਆਪਣੇ ਨੇਕ ਕਮਾਈਆਂ ਦੇ ਵਿੱਚੋਂ ਤੁਹਾਡੇ ਲੰਗਰ ਦਿੱਤੇ, ਭੰਡਾਰੇ ਦਿੱਤੇ ਆ ਬਾਬਾ ਜੀ। ਮਨਜ਼ੂਰ ਕਰੋ ਸੱਚੇ ਪਾਤਸ਼ਾਹ, ਸੱਚੀ ਸਰਕਾਰ। ਜਿਨ੍ਹਾਂ ਭਾਵਨਾ ਦੇ ਨਾਲ ਆਪਣੇ ਨੇਕ ਕਮਾਈਆਂ ਦੇ ਵਿੱਚੋਂ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਤੁਹਾਡੇ ਭੰਡਾਰੇ ਦਿੱਤੇ ਆ ਬਾਬਾ ਜੀ, ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਿਓ, ਪਰਿਵਾਰ ਦੇ ਵਿੱਚ ਤੰਦਰੁਸਤੀ ਦਿਓ, ਮਿਹਰ ਭਰਿਆ ਹੱਥ ਰੱਖਿਓ, ਆਸ ਮੁਰਾਦਾਂ ਪੂਰੀਆਂ ਕਰਿਓ, ਸੁੱਖ ਸਮਿਧੀਆਂ ਰੱਖਿਓ ਬਾਬਾ ਯਾਰ ਜੀ।
ਉਹ ਕਮਰੇ ਦੀ ਚਾਬੀ ਦਾ ਦੋਵਾਂ ਜਿੱਤੇ ਉਹ ਤੇਲ ਦੀਆਂ ਬੋਤਲਾਂ ਪਈਆਂ। ਹੈਂ? ਤੇਲ ਦੀਆਂ ਬੋਤਲਾਂ ਕੱਢਣੀਆਂ ਪਈਆਂ ਅੰਕਲ ਕਹਿੰਦਾ। ਚਾਬੀ ਕਿੱਥੋਂ? ਪਤਾ ਨਹੀਂ ਉਹ ਅਮਰ ਜੀ ਕੋ ਬਾਟਾ ਹੋਏ। ਓਏ ਉੱਪਰ ਖੁੱਲਾ ਹੀ ਆ ਜਾ।
ਇਹਨਾਂ ਦੀਆਂ ਨੇਕ ਕਮਾਈਆਂ ਦੇ ਵਿੱਚ ਦੁੱਗਣ ਚੌਗਣ ਤਰੱਕੀ ਦਿਓ, ਬੱਚਿਆਂ ਦੀ ਕਮਾਈ ਦੇ ਵਿੱਚ ਵੀ ਬਰਕਤਾਂ ਪਾਉਣੀਆਂ ਬਾਬਾ ਯਾਰ ਜੀ ਸੱਚੇ ਪਾਤਸ਼ਾਹ ਸਰਕਾਰ। ਭੁੱਲ ਚੁੱਕਾਂ ਮਾਫ ਕਰੋ, ਅਸੀਂ ਹੁਣ ਭੋਲ ਬੱਚੇ ਆ, ਭੁੱਲ ਚੁੱਕਾਂ ਹੋ ਜਾਂਦੀਆਂ, ਤੁਸੀਂ ਮਾਪੇ ਆ, ਭੁੱਲਿਆਂ ਨੂੰ ਰਾਹੇ ਪਾਓ ਬਾਬਾ ਯਾਰ ਜੀ ਸੱਚੇ ਪਾਤਸ਼ਾਹ। ਅਰਦਾਸ ਕਰਦੇ ਆ, ਕੋਈ ਲਫ਼ਜ਼ ਗਲਤ ਬੋਲਿਆ ਜਾਵੇ ਸੇਵਾਦਾਰ ਨੂੰ ਮਾਫ ਕਰਿਓ, ਸੇਵਾਦਾਰ ਦੀ ਅਰਦਾਸ ਆਪਣੇ ਦਰਬਾਰ ਦੇ ਵਿੱਚ ਮਨਜ਼ੂਰ ਕਰਿਓ। ਤੁਹਾਡੇ ਨਾਮ ਦਾ ਆਸਰਾ, ਸੱਚੀ ਸਰਕਾਰ ਦਾ ਆਸਰਾ। ਚਾਟੀ ਹਰੀ ਕੋਟੀ ਭਰੀ, ਜਿਸ ਭੰਡਾਰਿਓ ਨਿਕਲਿਆ ਸੋ ਭੰਡਾਰਾ ਭਰਪੂਰ ਕਰਿਓ। ਛੇੜ ਕੇ ਨੀਲੇ ਘੋੜੇ ਨੂੰ ਧੋ ਕੇ ਆਦਮੀ ਬੇਟੇ ਵਿੱਚ ਮਿਲਾਇਓ। ਜੈਕਾਰਾ ਬਾਬੇ ਜ਼ਾਹਰ ਪੀਰ ਦਾ, ਬਹੁਤ ਸੱਚੇ
ਬੋਲ ਸਾਚੇ ਦਰਬਾਰ ਕੀ ਜੈ।
ਹੇ ਬਾਬਾ ਯਾਰ ਪੀਰ।